ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਦੇ ਨਾਲ ਲਾਹੌਰ ਸ਼ਹਿਰ ਪੁੱਜੇ। ਉੱਥੇ ਇੱਕ ਘਰ ਅੱਗੇ ਰੁਕ ਕੇ ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਪੁੱਛਿਆ, ਇੱਥੇ ਇਤਨੀ ਚਹਿਲ ਪਹਿਲ, ਇਤਨੇ ਮਹਿਮਾਨ, ਇਤਨੀਆਂ ਰੌਣਕਾਂ ਕਿਉਂ ਲੱਗੀਆਂ ਹਨ? ਜਾਓ ਪਤਾ ਕਰਕੇ ਆਓ। ਭਾਈ ਮਰਦਾਨਾ ਜੀ ਨੇ ਪਤਾ ਕਰਕੇ ਦੱਸਿਆ, ਮਹਾਰਾਜ, ਇਹ ਇੱਥੋਂ ਦੇ ਇੱਕ ਬਹੁਤ ਵੱਡੇ ਸੇਠ ਦੁਨੀ ਚੰਦ ਦਾ ਘਰ ਹੈ। ਅੱਜ ਇਹ ਆਪਣੇ ਸਵਰਗਵਾਸੀ ਪਿਤਾ ਦਾ ਸ਼ਰਾਧ ਕਰਵਾ ਰਿਹਾ ਹੈ। ਗੁਰੂ ਸਾਹਿਬ ਦੁਨੀ ਚੰਦ ਦੇ ਘਰ ਚਲੇ ਗਏ। ਸੇਠ ਦੁਨੀ ਚੰਦ ਨੇ ਗੁਰੂ ਜੀ ਨੂੰ ਦੱਸਿਆ ਕਿ ਮੈਂ ਆਪਣੇ ਪਿਤਾ ਜੀ ਦਾ ਸ਼ਰਾਧ ਕਰਵਾ ਰਿਹਾ ਹਾਂ। ਇਹ ਪੰਡਤ ਆਖਦੇ ਹਨ ਕਿ ਜੋ ਕੁਝ ਵੀ ਮੈਂ ਦਾਨ ਪੁੰਨ ਕਰਾਂਗਾ, ਉਹ ਮੇਰੇ ਪਿਤਾ ਜੀ ਤੱਕ ਪਹੁੰਚ ਜਾਵੇਗਾ। ਗੁਰੂ ਜੀ ਨੇ ਆਪਣੇ ਚੋਲੇ ਚੋਂ ਇੱਕ ਸੂਈ ਕੱਢ ਕੇ ਦੁਨੀ ਚੰਦ ਨੂੰ ਦੇ ਕੇ ਕਿਹਾ, ਆਪਣੀਆਂ ਵਸਤੂਆਂ ਦੇ ਨਾਲ ਮੇਰੀ ਇਹ ਸੂਈ ਬਾਹਮਣਾਂ ਨੂੰ ਦੇ ਦੇਈਂ, ਇਹ ਪਿਤਰ ਲੋਕ ਪਹੁੰਚਾ ਦੇਣ। ਅੱਗੇ ਜਾ ਕੇ ਮੈਂ ਆਪੇ ਲੈ ਲਵਾਂਗਾ। ਬਾਹਮਣ ਵਸਤਰ, ਬਰਤਨ, ਬਿਸਤਰ, ਪੈਸੇ ਆਦਿ ਤਾਂ ਲੈ ਗਏ, ਪਰ ਸੂਈ ਨੂੰ ਛੱਡ ਗਏ। ਅਗਲੇ ਦਿਨ ਦੁਨੀ ਚੰਦ ਆਪਣੀ ਪਤਨੀ ਨੂੰ ਲੈ ਕੇ ਗੁਰੂ ਜੀ ਦੇ ਟਿਕਾਣੇ ਤੇ ਪੁੱਜਿਆ ਅਤੇ ਸੂਈ ਨੂੰ ਚਰਨਾਂ ਦੇ ਵਿੱਚ ਰੱਖ ਕੇ ਬੋਲਿਆ, ਪਾਤਸ਼ਾਹ, ਬਾਹਮਣ ਕਹਿੰਦੇ ਹਨ ਕਿ ਇਹ ਸੂਈ ਉੱਪਰ ਨਹੀਂ ਜਾ ਸਕਦੀ। ਤਾਂ ਗੁਰੂ ਜੀ ਨੇ ਕਿਹਾ ਕਿ ਜੇ ਤੁਹਾਡੇ ਬਰਤਨ, ਕੱਪੜੇ, ਬਿਸਤਰ, ਅਨਾਜ ਆਦਿ ਜਾ ਸਕਦੇ ਹਨ, ਤਾਂ ਮੇਰੀ ਇਹ ਛੋਟੀ ਜਿਹੀ ਸੂਈ ਕਿਉਂ ਨਹੀਂ ਜਾ ਸਕਦੀ? ਗੁਰੂ ਨਾਨਕ ਦੇਵ ਜੀ ਨੇ ਸੇਠ ਦੁਨੀ ਚੰਦ ਨੂੰ ਸਮਝਾਇਆ, ਵਸਤਰ ਅਤੇ ਭੋਜਨ ਤਨ ਦੀ ਲੋੜ ਹਨ, ਮਰਨ ਤੋਂ ਬਾਅਦ ਤਨ ਤੇ ਸੜ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਨੇ ਸ਼ਬਦ ਉਚਾਰਨ ਕੀਤਾ, ਜੇ ਮੁਹਾਕਾ ਘਰ ਮੁਹੇ ਘਰ ਮੈਂ ਪਿਤਰੀ ਦੇ, ਅੱਗੇ ਵਸਤ ਸਿੰਜਾਣੀਏ ਪਿਤਰੀ ਚੋਰ ਕਰੇ, ਵੱਢੀਏ ਹੱਥ ਦਲਾਲ ਕੇ ਮੁਸਕੀ ਇਹ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਜੇ ਮੁਹਾਕਾ, ਮੁਹਾਕਾ ਦਾ ਮਤਲਬ ਹੈ ਚੋਰ। ਜੇ ਚੋਰ ਦੇ ਪਿਤਾ ਦੀ ਮੌਤ ਹੋ ਜਾਵੇ, ਘਰ ਮੈਂ ਪਿਤਰੀ ਦੇ, ਉਹ ਫਿਰ ਆਪਣੇ ਘਰ ਦੇ ਵਿੱਚ ਚੋਰੀ ਦੀਆਂ ਆਈਆਂ ਹੋਈਆਂ ਵਸਤੂਆਂ ਹੀ ਅੱਗੇ ਬਾਹਮਣਾਂ ਨੂੰ ਦਾਨ ਵਿੱਚ ਦੇਵੇਗਾ। ਅੱਗੇ ਵਸਤ ਸਿੰਜਾਣੀਏ, ਅੱਗੇ ਦਰਗਾਹ ਦੇ ਵਿੱਚ ਜਿਨ੍ਹਾਂ ਲੋਕਾਂ ਦੀਆਂ ਚੀਜ਼ਾਂ ਚੋਰੀ ਕੀਤੀਆਂ ਹਨ, ਉਹਨਾਂ ਦੇ ਪਿੱਤਰ ਵੀ ਬੈਠੇ ਹਨ। ਉਹ ਤੇ ਅੱਗੇ ਵਸਤ ਸਿੰਜਾਣੀਏ, ਅੱਗੇ ਉਹ ਵਸਤੂਆਂ ਨੂੰ ਪਹਿਚਾਣ ਜਾਣਗੇ ਕਿ ਇਹ ਤੇ ਸਾਡੇ ਘਰ ਚੋਂ ਹੀ ਚੋਰੀ ਕੀਤੀਆਂ ਹੋਈਆਂ ਵਸਤੂਆਂ ਹਨ। ਵੱਢੀਏ ਹੱਥ ਦਲਾਲ ਕੇ ਮੁਸਕੀ ਇਹ ਕਰੇ। ਦਲਾਲ ਤਾਂ ਇਹ ਪੰਡਤ ਹਨ ਜੋ ਚੋਰੀ ਦਾ ਮਾਲ ਮਾਤ ਲੋਕ ਚੋਂ ਪਿਤਰ ਲੋਕ ਪੈਸੇ ਲੈ ਕੇ ਭਿਜਵਾ ਰਹੇ ਹਨ। ਨਾਨਕ ਅੱਗੇ ਜੇ ਮਿਲੇ ਜੇ ਖੱਟੇ ਘਾਲੇ ਦੇ। ਗੁਰੂ ਨਾਨਕ ਪਾਤਸ਼ਾਹ ਜੀ ਸਮਝਾਉਂਦੇ ਹਨ, ਅੱਗੇ ਜੇ ਮਿਲੇ, ਅੱਗੇ ਸਾਨੂੰ ਉਹੀ ਮਿਲਣਾ ਹੈ ਜੋ ਅਸੀਂ ਘਾਲਣਾ ਕਰਕੇ ਖੱਟਿਆ ਹੈ। ਗੁਰੂ ਜੀ ਸਮਝਾਉਂਦੇ ਹਨ, ਮਾਂ-ਬਾਪ ਦੇ ਜਿਉਂਦਿਆਂ ਜੀ ਸ਼ਰਾਧ ਕਰੋ। ਸਾਡੀ ਸਿੱਖ ਮਰਿਆਦਾ ਸਾਨੂੰ ਸਮਝਾਉਂਦੀ ਹੈ ਕਿ ਕਿਸੇ ਦੇ ਚਲਾਣੇ ਤੋਂ ਬਾਅਦ ਅੰਤਿਮ ਅਰਦਾਸ ਦੇ ਪਿੱਛੋਂ ਕੋਈ ਕਰਮ ਨਹੀਂ ਕਰਨਾ। ਕਬੀਰ ਦਾਸ ਜੀ ਵੀ ਆਖਦੇ ਹਨ, ਜੀਵਤ ਪਿਤਰ ਨ ਮਾਨੇ ਕੋ ਮੂਏ ਸ਼ਰਾਧ ਕਰਾਹੀ, ਪਿਤਰ ਵੀ ਬਪਰੇ ਕਉ ਕਿਉ ਪਾਵੇ ਕਉਆ ਕੂਕਰ ਖਾਹੀ। ਜਿਉਂਦੇ ਜੀ ਬਜ਼ੁਰਗਾਂ ਦੀ ਤੁਸੀਂ ਸੇਵਾ ਨਹੀਂ ਕਰਦੇ, ਮੋਇਆਂ ਪਿੱਛੋਂ ਕੀਤੇ ਸ਼ਰਾਧ ਦਾ ਭੋਜਨ ਕਾਂ ਤੇ ਕੁੱਤੇ ਹੀ ਖਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।